ਬਰਨਾਲਾ ਦੇ ਕਿਲਾ ਮਹੱਲਾ ਚੋਂ ਇੱਕ ਬਜ਼ੁਰਗ ਔਰਤ ਦੀਆਂ ਸਵੇਰੇ ਸਾਢੇ ਦਸ ਗਿਆਰਾਂ ਵਜੇ ਦੇ ਕਰੀਬ ਵਾਲੀਆਂ ਲਾਹੁਣ ਵਾਲੇ ਦੋਨੇ ਮੁਲਜ਼ਮ ਪੁਲਿਸ ਦੇ ਸ਼ਿਕੰਜੇ ਵਿੱਚ ਆ ਗਏ ਹਨ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਨੇ ਉਹਨਾਂ ਦਾ ਮੋਰ ਬਣਾਇਆ ਹੈ ਤੇ ਇਹ ਵੀ ਗੱਲ ਬਰਨਾਲਾ ਲੋਕਾਂ ਵੱਲੋਂ ਕਹੀ ਜਾ ਰਹੀ ਹੈ ਕਿ ਜਿਹੜਾ ਧੱਕੇ ਚੜ੍ਹ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਦਾਰਾਂ ਦੇ। ਪੰਜਾਬ ਪੁਲਿਸ ਦੀ ਕੋਈ ਰੀਸ ਨਹੀਂ। ਕ੍ਰਾਈਮ ਕਰਕੇ ਭੱਜਣ ਵਾਲੇ ਆਪਣੇ ਦਿਮਾਗ 'ਚੋਂ ਇਹ ਖਿਆਲ ਕੱਢ ਦੇਣ ਕਿ ਉਹ ਇੱਥੋਂ ਭੱਜ ਵੀ ਸਕਦੇ ਹਨ। ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਛੋਟਾ ਜਿਹਾ ਕਲਿੱਪ, ਕਿਸ ਤਰ੍ਹਾਂ ਇਹਨੇ ਦੋਵਾਂ ਲੋਕਾਂ ਨੇ ਇੱਕ ਬਜ਼ੁਰਗ ਮਹਿਲਾ ਦੇ ਕੰਨ 'ਚੋਂ ਵਾਲੀਆਂ ਸਨੈਚ ਕੀਤੀਆਂ ਸਨ।
ਇਹ ਕੱਲ੍ਹ ਕਰੀਬ ਸਾਢੇ ਦਸ ਵਜੇ ਦੀ ਗੱਲ ਹੈਗੀ ਆ ਸਵੇਰ ਦੀ। ਸੋਮਾਵਤੀ ਅ, ਪਤਨੀ ਗਿਰਧਾਰੀ ਲਾਲ, ਕਿਲਾ ਮੁਹੱਲਾ, ਉਹ ਗਲੀ ਵਿੱਚ ਦੀ ਜਾ ਰਹੀ ਸੀਗੀ। ਦੋ ਮੋਟਰਸਾਈਕਲ ਸਵਾਰ ਜਿਹੜੇ ਹੈਗੇ ਸੀਗੇ, ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀਗੇ, ਉਹਨਾਂ ਨੇ ਉਸ ਲੇਡੀ ਦੀਆਂ ਜਿਹੜੀਆਂ ਵਾਲੀਆਂ ਨੇਗੀਆਂ ਉਹ ਕੰਨਾਂ ਤੋਂ ਝੱਟ ਲਈਆਂ ਸੀ। ਉਸ ਸੰਬੰਧੀ ਸਾਡੀ ਜਿਹੜੀ ਪੁਲਿਸ ਨੇ ਐਸਐਸਪੀ ਸਾਹਿਬ ਦੇ ਜਿਹੜੀ ਹਦਾਇਤ ਅਨੁਸਾਰ ਐਸਪੀ ਸਾਹਿਬ ਦੀ ਅਗਵਾਈ ਹੇਠ ਸੀਆਈਏ ਟੀਮ ਤੇ ਨਾਲ ਐਸਐਚਓ ਸਿਟੀ, ਇਹਨਾਂ ਟੀਮਾਂ ਗਠਿਤ ਕੀਤੀਆਂ ਗਈਆਂ। ਗਠਿਤ ਕਰਨ ਤੋਂ ਬਾਅਦ ਜਿਹੜੇ ਉੱਥੋਂ ਦੇ ਪ੍ਰੋਪਰ ਕੈਮਰੇ ਵਗੈਰਾ ਚੈੱਕ ਕੀਤੇ ਗਏ ਆ, ਆਸੇ-ਪਾਸੇ ਵੀ ਪਤਾ ਕਰਨ ਤੋਂ ਬਾਅਦ ਜਿਹੜੇ ਇਹ ਦੋਸ਼ੀ ਨੇ, ਅਸੀਂ ਜਲਦੀ ਹੀ ਇਹਨੂੰ ਨਾਲ ਦੀ ਨਾਲ ਹੀ ਗ੍ਰਿਫਤਾਰ ਕਰ ਲਿਆ ਗਿਆ। ਤਕਰੀਬਨ ਅਸੀਂ ਬਹੱਤਰ ਘੰਟੇ ਦੇ ਵਿੱਚ ਵਿੱਚ, ਬਹੱਤਰ ਘੰਟੇ ਤੋਂ ਪਹਿਲਾਂ ਪਹਿਲਾਂ ਇਹ ਦੋਸ਼ੀ ਜਿਹੜੇ ਗ੍ਰਿਫਤਾਰ ਕਰ ਲਏ ਨੇ। ਇਹ ਜਿਹੜੇ ਦੋਸ਼ੀ ਹੈਗੇ ਨੇ ਦੋਨਾਂ, ਉਹਨਾਂ ਦਾ ਨਾਂ ਹੈਗਾ ਸੁਖਵਿੰਦਰ ਸਿੰਘ ਕਾਕਾ, ਸੁਖਵੀਰ ਸਿੰਘ ਕਾਕਾ ਚਹਿਲ ਪੁੱਤਰ ਕਰਨੈਲ ਸਿੰਘ ਵਾਸੀ ਸੇਖਾ, ਦੂਜਾ ਪਰਮਜੀਤ ਉਰਫ ਗੱਗੂ ਪੁੱਤਰ ਸੁਦਾਗਰ ਸਿੰਘ ਵਾਸੀ ਰੰਗੀਆ, ਜਿਨ੍ਹਾਂ ਦੇ ਖਿਲਾਫ ਆਪਾਂ ਪ- ਮੁਕੱਦਮਾ ਨੰਬਰ ਦੋ ਸੌ ਸੱਤ ਮਿਤੀ ਤੇਈ ਪੰਜ ਤੇਈ ਅਧੀਨ ਤੇ ਤਿੰਨ ਸੌ ਚਾਰ, ਇੱਕ ਸੌ ਪੰਦਰਾਂ ਦੋ, ਇਕਾਹਠ ਦੋ, ਤਿੰਨ ਦੀ ਪੰਜ ਬੀ ਐਨ ਐਸ ਥਾਣਾ ਸਿਟੀ ਬਰਨਾਲਾ ਦਰਜ ਰਜਿਸਟਰ ਕੀਤਾ ਗਿਆ।
ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ?
ਹਾਂਜੀ ਹਾਂ, ਪਹਿਲਾਂ ਸ- ਸੁਖਵੀਰ ਦੇ ਅ, ਮੁਕੱਦਮਾ ਦਰਜ ਹੈਗਾ, ਤਿੰਨ ਸੌ ਦੋ ਦਾ ਪਰਚਾ ਦਰਜ ਹੈਗਾ। ਇਸੇ ਤਰ੍ਹਾਂ ਹੀ ਦੋਸ਼ੀ ਪਰਮਜੀਤ ਆ, ਇਹਦੇ ਤੇ ਵੀ ਮੁਕੱਦਮਾ ਦਰਜ ਹੈਗਾ ਪਹਿਲਾਂ।
ਇਹ ਕਿੱਥੋਂ ਫੜੇ ਗਏ?
ਇਹਨਾਂ ਨੂੰ ਅ, ਦਾਣਾ ਮੰਡੀ ਦੇ ਨੇੜੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਸਰ, ਹੋਰ ਵੀ ਕੋਈ ਮਾਮਲੇ ਜਿਹੜੇ ਹੈਗੇ ਆ ਉਹ ਸਾਹਮਣੇ ਆਏ ਜਿਹਨਾਂ ਨੇ ਪਹਿਲਾਂ
ਦੇਖੋ, ਅੱਜ ਤੱਕ ਇਹਨਾਂ ਦੀ ਅਸੀਂ ਜਿਹੜੇ ਆ ਅ, ਪੁਲਿਸ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕਰਾਂਗੇ ਡੂੰਘਾਈ ਨਾਲ, ਜੋ ਵੀ ਤੱਥ ਸਾਹਮਣੇ ਆਏ ਉਹ ਤੁਹਾਨੂੰ ਦੱਸੇ ਜਾਣਗੇ।
ਜਿਵੇਂ ਇਹ ਮਾਮਲਾ ਸਰ ਕਾਫੀ ਜ਼ਿਆਦਾ ਚਰਚਾ ਚ ਸੀ, ਬਰਨਾਲਾ ਪੁਲਿਸ ਨੇ ਵਧੀਆ ਕਰ ਕਿਸ ਤਰ੍ਹਾਂ ਦਾ ਸਰ ਕੀ ਮਤਲਬ ਪੁਲਿਸ ਦੇ
ਸਾਨੂੰ ਦੇਖੋ ਜੀ, ਐਸਐਸਪੀ ਸਾਹਿਬ ਨੇ ਜਦੋਂ ਇਸ ਗੱਲ ਦਾ ਪਤਾ ਲੱਗਿਆ, ਮੌਕੇ ਤੇ ਨਾਲ ਦੀ ਨਾਲ ਹੀ ਟੀਮਾਂ ਗਠਿਤ ਕਰਤੀਆਂ ਐਸਐਸਪੀ ਸਾਹਿਬ ਵੱਲੋਂ ਤੇ ਨਾਲ ਹੀ ਸਾਡੇ ਐਸਪੀਡੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਤੇ ਉਸ ਤਰ੍ਹਾਂ ਸਾਡੇ ਜਿਹੜੇ ਹੈਗੇ ਸੀਏ ਟੀਮ ਵਗੈਰਾ ਨਾਲ ਸਿਟੀ ਦੇ ਮੁਲਾਜ਼ਮ ਲਾ ਕੇ ਹੈਗੇ ਆ, ਉਹਦੇ ਜ- ਨਾਲ ਦੀ ਨਾਲ ਹੀ ਉਹ ਮੌਕੇ ਤੇ ਜਿਹੜੇ ਹੈਗੇ ਇਹ ਕੈਮਰੇ ਵਗੈਰਾ ਚੈੱਕ ਕਰਨ ਤੋਂ ਬਾਅਦ ਟੈਕਨੀਕਲ ਤੌਰ ਤੇ ਇਹ ਜਿਹੜਾ ਹੈਗਾ ਜਲਦੀ ਅਸੀਂ ਇਹ ਮੁਕੱਦਮਾ ਟ੍ਰੇਸ ਕਰ ਲਿਆ
ਰਿਮਾਂਡ ਕਿੰਨੇ ਦਿਨ ਦਾ ਜੀ?
ਜੀ।
ਇਸ ਮਾਮਲੇ ਤੋਂ ਤਫਤੀਸ਼।
ਇਹ ਐਸੀ ਗਿਆਨ ਸਿੰਘ ਨੇ ਸਾਡੇ ਤਫਤੀਸ਼।